ਪਿੰਡ ਸੈਣੀ ਸਾਹਿਬ ਪਹੁੰਚੇ ਨੇ, ਕਿ ਕਿਸ ਤਰ੍ਹਾਂ ਦਾ ਪ੍ਰੋਗਰਾਮ ਬ- ਭਾਰਤੀ ਜਨਤਾ ਪਾਰਟੀ ਵੱਲੋਂ ਕੀਤਾ?
ਅ, ਦੇਖੋ, ਅ, ਇਹ ਜਿਹੜੇ ਇਲਾਕਾ ਹੈ, ਇਹ ਹਰਿਆਣੇ ਦੇ ਨਾਲ ਲੱਗਦਾ ਹੈ, ਅਸਰ ਬਹੁਤ ਪੈਂਦਾ ਹੈ ਔਰ ਸੈਣੀ ਸਾਹਿਬ ਇੱਕ ਸਾਡੇ ਪਾਰਟੀ ਦੇ, ਬੀਜੇਪੀ ਦੇ ਬਹੁਤ ਵੱਡੇ ਲੀਡਰ ਹੈ ਸਾਡੇ ਏਰੀਆ ਦੇ। ਇਹਨਾਂ ਦੇ ਇੱਥੇ ਆਉਣ ਦਾ ਅਸਰ ਬਹੁਤ ਪਊਗਾ, ਕਿਉਂਕਿ ਲੋਕ ਜਿਸ ਤਰ੍ਹਾਂ ਇਹ ਕਹਿ ਰਹੇ ਸੀ ਆਪ ਵੀ, ਸਾਰੇ ਲੋਕ ਜਿਹੜੇ ਬਾਰਡਰ ਦੇ ਪਿੰਡਾਂ 'ਚ, ਉਹ ਇੱਕ ਤੁਲਨਾ ਕਰਦੇ ਨੇ ਜੋ ਕੰਮ ਪੰਜਾਬ 'ਚ ਹੋ ਰਹੇ ਨੇ ਔਰ ਜੋ ਕੰਮ ਹਰਿਆਣੇ 'ਚ ਹੋ ਰਹੇ ਨੇ, ਜੋ ਸੁਵਿਧਾ, ਜੋ ਸਹੂਲਤਾਂ ਹਰਿਆਣੇ 'ਚ ਮਿਲ ਰਹੀਆਂ ਨੇ, ਉਹ ਦੇਖਦੇ ਨੇ ਕਿ ਪੰਜਾਬ 'ਚ ਕੰਮ ਕਿਉਂ ਮਿਲਦੀਆਂ ਨੇ। ਸੋ ਇਹਨਾਂ ਦਾ ਆਉਣ ਦਾ ਇੱਕ ਤਾਂ ਪਾਰਟੀ ਵਰਕਰ ਨੂੰ ਬਹੁਤ ਹੌਸਲਾ ਮਿਲਦਾ ਹੈ ਕਿ ਹਾਂ, ਸਾਡੇ ਨਾਲ ਇੱਕ ਵਧੀਆ ਲੀਡਰ ਖੜੇ ਨੇ ਔਰ ਇੱਕ ਇਲਾਕੇ ਵਾਲਿਆਂ ਨੂੰ ਵੀ ਪਤਾ ਚੱਲਣਾ ਚਾਹੀਦਾ ਕਿ ਹਰਿਆਣੇ 'ਚ ਕੀ ਹੋ ਰਿਹਾ ਔਰ ਇੱਥੇ ਕੀ ਹੋ ਰਿਹਾ।
ਇੱਕ ਪਾਸੇ ਜਿਹੜਾ ਅ, ਡੇਰਾ ਮੁਖੀ ਨੂੰ ਪੈਰੋਲ ਮਿਲਦੀ ਹੈ, ਦੂਜੇ ਪਾਸੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕਾਫੀ ਸਿਆਸਤ ਗਰਮਾਈ ਹੈ। ਕੀ ਤੁਹਾਡੇ ਵੱਲੋਂ ਵੀ ਕੋਈ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਕੇਂਦਰ ਸਰਕਾਰ ਨਾਲ ਰਾਬਤਾ ਕੀਤਾ ਗਿਆ?
ਅ, ਦੇਖੋ, ਅ, ਸਾਡੇ ਜਿਹੜੇ ਲੀਡਰ ਨੇ ਔਰ ਅਸੀਂ ਸਾਰੇ ਜ਼ਰੂਰ ਇਹ ਬੇਨਤੀ ਕਰਦੇ ਹਾਂ ਕਿ ਬੰਦੀ ਸਿੰਘਾਂ ਨੂੰ ਵੀ ਇਹ ਰਿਹਾਈ ਦੇਣ ਜਿਨ੍ਹਾਂ ਦਾ ਟਰਮ ਖਤਮ ਹੋ ਗਿਆ ਹੈ। ਮੇਰੇ ਖਿਆਲ 'ਚ ਇਹਦੇ ਵਿੱਚ ਮੈਂ ਜ਼ਿਆਦਾ ਨਹੀਂ ਮੈਨੂੰ ਮੈਂ ਕਹਿ ਸਕਦੀ ਕਿ ਸ਼ਾਇਦ ਕੋਈ ਟੈਕਨੀਕਲ ਹਿੱਚ ਵੀ ਹੈਗੀ ਹੈ ਔਰ ਮੇਰੇ ਖਿਆਲ 'ਚ ਪੂਰੀ ਕੋਸ਼ਿਸ਼ ਕਰ ਰਹੇ ਹੈ ਸੈਂਟਰ ਤੋਂ ਵੀ ਕਿ ਜੋ ਰਸਤਾ ਲੱਭੇ, ਉਹਦੇ ਮੁਤਾਬਕ ਅਸੀਂ ਬੰਦੀ ਸਿੱਖਾਂ ਦੀ ਰਿਹਾਈ ਕਰਵਾਈਏ।
ਪਿੰਡਾਂ 'ਚ ਪਿੰਡਾਂ 'ਚ ਸਰਵਾਈਵ ਕਰੇਗੀ
ਜਿੱਦਾਂ ਜਿੱਦਾਂ ਚੋਣ ਆ ਰਹੇ ਨੇ, ਕੈਪਟਨ ਅਮਰਿੰਦਰ ਸਿੰਘ ਨੂੰ ਨਿੰਦਣਾ ਵਿਰੋਧੀ ਪਾਰਟੀਆਂ ਨੇ ਸ਼ੁਰੂ ਕਰ ਦਿੱਤਾ ਹੈ।
ਹਾਂਜੀ।
ਉਹ ਕਹਿੰਦੇ ਇਹਨਾਂ ਨੇ ਕੰਮ ਨਹੀਂ ਕੀਤੇ ਤੇ ਇਹਨਾਂ ਦੇ ਕਰਕੇ ਪੰਜਾਬ ਕਰਜ਼ੇ ਹੇਠ ਵੀ ਗਿਆ ਔਰ ਜਿਹੜੇ ਕਿਸਾਨੀ ਹੈ ਉਸ ਤੇ ਵੀ ਮਾਰ ਪਈ।
ਦੇਖੋ, ਇਹ ਜਿਹੜੀ ਗੱਲ ਹੈ ਨਾ, ਹੁਣ ਇਹਦਾ ਕੋਈ ਮਾਇਨਾ ਨਹੀਂ ਰੱਖਿਆ ਜਾਂਦਾ। ਹੁਣ ਵਿਰੋਧੀ ਪਾਰਟੀਆਂ ਨੂੰ ਕੋਈ ਨਿੰਦਾ ਕਰਨ ਦੇ ਬਜਾਏ, ਉਦੋਂ ਤਾਂ ਬਹੁਤ ਵਧੀਆ ਕਹਿੰਦੇ ਸੀ, ਹੁਣ ਨਿੰਦਾ ਕਰਨ ਦੇ ਬਜਾਏ ਤੁਲਨਾ ਕਰਨ ਕਿ ਉਦੋਂ ਕੀ ਹੋਇਆ, ਹੁਣ ਕੀ ਹੋਇਆ। ਪਰ ਅਸਲੀ ਜਿਹੜੀ ਗੱਲ ਹੈ, ਇਹਨਾਂ ਕੋਲ ਕੋਈ ਪ੍ਰੋਗਰਾਮ ਹੈ ਅੱਗੇ ਦੇਣ ਨੂੰ ਕਿ ਖਾਲੀ ਨਿੰਦਾ ਕਰਨ ਦੇ ਉੱਤੇ ਲੱਗੇ ਹੋਏ ਨੇ? ਇਹਨਾਂ ਨੂੰ ਆਪਣੇ ਅਗਲੇ ਪੋਜ਼ਿਟਿਵ ਪ੍ਰੋਗਰਾਮ ਦੇਣੇ ਚਾਹੀਦੇ ਨੇ ਕਿ ਪੰਜਾਬ ਲਈ ਅਸੀਂ ਕੀ ਕਰਾਂਗੇ। ਲੋਕਾਂ ਨੂੰ ਤਾਂ ਇਹ ਹੈ, ਜੋ ਬੀਤ ਗਿਆ ਬੀਤ ਗਿਆ। ਔਰ ਮੇਰੀ
ਲੇਕਿਨ ਕਾਂਗਰਸ ਦੇ ਲੀਡਰ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਅੱਜਕੱਲ ਕਰ ਰਹੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੈਪਟਨ ਅਮਰਿੰਦਰ ਸਿੰਘ ਖਿਲਾਫ ਲਗਾਤਾਰ ਉਹਨਾਂ ਦੀ
ਦੇਖੋ, ਕਾਂਗਰਸ ਦੀ ਆਪਣੀ ਜਿਹੜੀ ਅੰਦਰਲੀ ਕਮਜ਼ੋਰੀ ਹੈ ਨਾ, ਉਹਨੂੰ ਇਹ ਬਾਹਰ ਇਹ ਗੱਲਾਂ ਕੱਢ ਕੇ ਦਿਖਾ ਰਹੇ ਨੇ। ਔਰ ਪਹਿਲੇ ਤਾਂ ਕੈਪਟਨ ਅਮਰਿੰਦਰ ਸਿੰਘ ਜੀ ਉਹਨਾਂ ਲਈ ਟੋਲੈਸਟ ਲੀਡਰ ਸੀ, ਸਾਰੇ ਉਹਨਾਂ ਨਾਲ ਸੀ, ਦੋ ਵਾਰੀ ਮੁੱਖ ਮੰਤਰੀ ਬਣਾਇਆ, ਲਗਾਤਾਰ ਪ੍ਰਧਾਨ ਰੱਖਿਆ। ਹੁਣ ਕਿਉਂਕਿ ਉਹਨਾਂ ਨਾਲ ਨਹੀਂ ਹੈ, ਤਾਂ ਨਿੰਦਾ ਕਰਦੇ ਨੇ। ਇਹ ਗੱਲ ਸਹੀ ਨਹੀਂ ਹੈ ਔਰ ਮੇਰੇ ਖਿਆਲ 'ਚ ਇਹ ਬਹੁਤ ਛੋਟੇ ਦਿਲਾਂ ਵਾਲੀ, ਛੋਟੇਪਨ ਦੀ ਗੱਲ ਹੈ। ਇਹਨਾਂ ਨੂੰ ਅੱਗੇ ਪੰਜਾਬ ਦਾ ਸੋਚਣਾ ਚਾਹੀਦਾ ਹੈ। ਕੈਪਟਨ ਸਾਹਿਬ ਹਰ ਵਕਤ ਪੰਜਾਬ ਦੀ ਗੱਲ ਸੋਚਦੇ ਨੇ। ਪੰਜਾਬ ਦੀ ਗੱਲ, ਪੰਜਾਬ ਦੇ ਹੱਕ ਦੇ ਵਿੱਚ ਜੋ ਉਹਨਾਂ ਨੇ ਕੀਤਾ, ਉਹ ਇੱਕ ਰਿਕਾਰਡ ਹੈ, ਹਿਸਟਰੀ ਵਿੱਚ ਹੈਗਾ।
ਇੱਕ ਪੰਜ ਸੌ ਕਰੋੜ ਦੀ ਨਵਜੋਤ ਕੌਰ ਸਿੱਧੂ ਬੜੀ ਗੱਲ ਕਰ ਰਹੇ ਨੇ, ਕਹਿੰਦੇ ਕਾਂਗਰਸ ਦਾ ਕਲਚਰ ਹੈ ਕਿ ਸੀਐਮ ਬਣਨਾ ਹੈ ਤੇ ਪੰਜ ਸੌ ਕਰੋੜ ਦਿਓ। ਤੁਹਾਨੂੰ ਲੱਗਦਾ ਤੁਸੀਂ ਲੰਬਾ ਸਮਾਂ ਰਹੇ ਹੋ ਤੁਸੀਂ?
ਇਹ ਉਹਨੂੰ ਨਹੀਂ, ਦੇਖੋ, ਜਿੱਥੇ ਜਦ ਤੱਕ ਮਹਾਰਾਜ ਸਾਹਿਬ, ਅ, ਕੈਪਟਨ ਸਾਹਿਬ ਸੀਗੇ, ਜੋ ਟਿਕਟ ਮਿਲਿਆ ਕਿਸੇ ਨੂੰ, ਮੈਨੂੰ ਤਾਂ ਪਤਾ ਨਹੀਂ ਕੋਈ ਪੈਸੇ ਦਿੱਤੇ ਗਏ। ਔਰ ਇਹ ਜਿਹਾ ਕੋਈ ਦੋਸ਼ ਲਗਾਉਣਾ, ਉਹਦੇ ਨਾਲ ਸਬੂਤ ਵੀ ਦੇਣਾ ਚਾਹੀਦਾ। ਉਹ ਉਹੀ ਦੇ ਸਕਦੇ ਨੇ। ਇਹ ਸਵਾਲ ਤੁਸੀਂ ਉਹਨਾਂ ਨੂੰ ਹੀ ਪੁੱਛੋ।
ਧੰਨਵਾਦ।
Thank.